ਘਿਓ ਪਾ ਪਵਨ, ਇੱਥੇ ਘਿਓ ਪਾ।
ਲਓ ਜੀ,
ਲੈ ਹੁਣ ਆਂਡਾ ਪਾ ਦੇ, ਆਂਡਾ ਪਾ ਦੇ। ਦੋਸਤੋ, ਮਹਾਰਾਸ਼ਟਰ ਦੇ ਵਿੱਚ ਤਾਂ ਆਪਾਂ ਦੇਖਦੇ ਹੁੰਨੇ ਆ ਆਂਡਾ ਬਣਦਾ, ਅੱਜ ਤੁਹਾਨੂੰ ਪੰਜਾਬ ਦੀ ਧਰਤੀ ਤੇ ਵੀ ਆਂਡਾ ਬਣਦਾ ਦਿਖਾਉਣੇ ਆ।
ਲਓ ਜੀ,
ਇੱਧਰ ਤਾਂ ਬਣ ਰਿਹਾ ਪਵਨ, ਆ ਦੇਖ,
ਹਾਂ ਦੇਖੋ, ਇਹ ਤਾਂ ਪੂਰਾ ਰਿੱਝਣਾ ਸਟਾਰਟ ਹੋ ਗਿਆ ਵੇ, ਰਿੱਝੀ ਜਾਂਦਾ।
ਆਹ ਦੇਖੋ, ਦੇਖੋ ਰਿੱਝ ਰਿਹਾ ਦੋਸਤੋ, ਇੱਧਰ ਦੇਖੋ। ਦੁਪਹਿਰ ਦਾ ਟਾਈਮ ਆ, ਕੀ ਟਾਈਮ ਹੋ ਗਿਆ? ਦੋ ਵਜੇ ਆ।
ਹਾਂਜੀ,
ਤੁਸੀਂ ਦੇਖੋ ਦੋਸਤੋ
ਆਹ ਦੇਖੋ ਕਿੰਨਾ ਕਲਰ ਚੇਂਜ ਹੋ ਗਿਆ, ਵੇਖੋ ਬਣੀ ਜਾਂਦਾ, ਵੇਖੋ ਕਿੰਨਾ ਬਣ ਗਿਆ।
ਕਿੰਨਾ ਕਲਰ ਕਿੰਨਾ ਬਣ ਗਿਆ ਨਾ। ਪਾਸਾ ਪਲਟ ਪਾਉਣੇ ਦਾ, ਪਾਸਾ ਪਲਟ।
ਹਾਏ,
ਅੱਗੇ ਦੋਸਤੋ ਮਹਾਰਾਸ਼ਟਰ ਦੀ ਐਵੇਂ ਦੀਆਂ ਵੀਡੀਓ ਦੇਖਦੇ ਹੁੰਦੇ ਸੀ ਆਪਾਂ ਵੀ ਇੰਨੀ ਗਰਮੀ ਹੈ, ਤੇ ਐਤਕੀ ਪੰਜਾਬ ਦੇ ਵਿੱਚ ਦੋਸਤੋ ਹੋ ਰਿਹਾ। ਤੇ ਤੁਹਾਨੂੰ ਹੋਰ ਵੀ ਰੋਟੀ ਵੀ ਬਣਾ ਕੇ ਦਿਖਾਉਣੇ ਆ ਫਰਸ਼ ਦੇ ਉੱਤੇ।
ਧਰਤੀ ਦੇ ਉੱਤੇ ਹੀ AMlate ਬਣ ਰਹੇ ਆ। ਇੰਨਾ ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਗਰਮੀ ਜ਼ਿਆਦਾ ਆਪਣੇ ਪੈ ਰਹੀ ਹੈ।
ਓਹੋ, ਸਾਨੂੰ ਦੋਸਤੋ ਬਹਿਣਾ ਵੀ ਔਖਾ ਹੋਇਆ ਪਿਆ ਇੱਥੇ। ਆਹ ਦੇਖੋ ਤੁਸੀਂ,
ਤੇ ਆਪਾਂ ਸੋਚਿਆ ਵੀ ਅੱਜ ਆਪਾਂ ਵੀ ਚੈੱਕ ਕਰਕੇ ਵੇਖੀਏ।
ਆਹ ਦੇਖੋ ਦੋਸਤੋ, ਇੱਧਰ ਦੇਖੋ, ਆਹ ਤਾਂ ਪਵਨ ਕਮਾਲ ਹੀ ਹੋ ਗਈ ਜਮਾਂ।
ਆਹ ਦੇਖ,
ਮੈਂ ਕਹਿੰਦਾ ਸੇਮ ਮਹਾਰਾਸ਼ਟਰ ਵਾਲੀਆਂ ਵੀਡੀਓ ਜਿਹੜੀਆਂ ਆਪਾਂ ਦੇਖਦੇ ਸੀ, ਅੱਜ ਪੰਜਾਬ ਦੇ ਵਿੱਚ ਸਕਸੈਸਫੁਲ ਹੋ ਗਈਆਂ ਉਹ। ਇੰਨੀ ਗਰਮੀ ਹੈ ਦੋਸਤੋ।
AMlate ਬਣ ਰਿਹਾ ਜੀ।
ਆਹ ਦੇਖੋ ਤੁਸੀਂ ਧਰਤੀ ਤੇ AMlate ਦੋਸਤੋ। ਤੇ ਤੁਸੀਂ ਆਪਦੇ ਵੀ ਟਰਾਈ ਜ਼ਰੂਰ ਕਰਕੇ ਦੱਸਿਓ ਵੀ ਅੱਜ ਦਾ ਟੈਂਪਰੇਚਰ ਸਾਡੇ ਛਿਆਲੀ ਸੰਤਾਲੀ ਡਿਗਰੀ ਸੀ, ਪਰ ਐਂ ਲੱਗ ਰਿਹਾ ਵੀ ਜਿਵੇਂ ਪੰਜਾਹ ਡਿਗਰੀ ਤੋਂ ਵੀ ਪਾਰ ਹੋਣਾ ਮੇਰੇ ਹਿਸਾਬ 'ਚ ਹੋਊਗਾ।
ਆਹ ਦੇਖੋ, ਲੈ ਆਹ ਦੇਖ ਲਓ ਕਿੰਨਾ ਬਣ ਗਿਆ।
ਆਹ ਦੇਖੋ ਤੁਸੀਂ AMlate,
ਆਹ ਵੇਖੋ,
ਆਹ ਦੇਖੋ ਦੋਸਤੋ, ਇਹਨੂੰ ਪਲੇਟ 'ਚ ਪਾਈ ਪਵਨ, ਪਲੇਟ 'ਚ ਪਾਓ, ਫਿਰ ਹੀ ਦੋਸਤਾਂ ਨੂੰ ਪਤਾ ਲੱਗੂਗਾ ਸਾਰਾ ਡਿੱਟੋ।
ਜੇ ਆਪਾਂ ਪੂਰਾ ਮਿਕਸ ਕਰਕੇ ਪਾਉਂਦੇ ਨਾ।
ਆਹ ਦੇਖੋ ਦੋਸਤੋ, ਜੇ ਮਿਕਸ ਕਰਕੇ ਪਾਉਂਦੇ ਤਾਂ ਆਹ ਰੈੱਡ, ਆਹ ਰੈੱਡ ਵੀ ਬਣ ਜਾਣਾ ਸੀ। ਸਾਡੇ ਪੈਰ ਸੜ ਰਹੇ ਆ ਦੋਸਤੋ ਧਰਤੀ ਦੇ ਉੱਤੇ।
ਆਹ ਦੇਖੋ, ਆਹ ਲੈ,
ਆਹ ਦੇਖੋ ਤੁਸੀਂ ਇੱਧਰ ਦੇਖੋ, ਆਹ ਦੇਖੋ, ਆਹ AMlate ਬਣ ਗਿਆ ਦੋਸਤੋ।
ਆਹ ਵੇਖੋ।
ਅੱਜ ਦੇਖਦੇ ਆ ਵੀ ਮਹਾਰਾਸ਼ਟਰ ਤਰ੍ਹਾਂ ਇੱਥੇ ਰੋਟੀ ਪੱਕਦੀ ਹੈ ਕਿ ਨਹੀਂ ਪੱਕਦੀ।
ਤੇ ਫਿਰ ਇਹ ਰੋਟੀ ਆਪਾਂ ਖਾਵਾਂਗੇ ਵੀ।
ਬਿਲਕੁਲ। ਆਹ ਦੇਖੋ ਦੋਸਤੋ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ ਦੋਸਤੋ।
ਸੱਚੀ ਆਹ ਤਾਂ ਕਮਾਲ ਹੀ ਹੋ ਗਿਆ, ਇੰਨੀ ਜ਼ਿਆਦਾ ਗਰਮੀ।
ਸਿਰਫ ਅਸੀਂ ਵੀਡੀਓ ਬਣਾਉਣ ਵਾਸਤੇ ਬਾਹਰ ਆਏ ਬੈਠੇ ਆ ਤੇ ਮੈਂ ਕਿਹਾ ਚੱਲ ਆਹ ਪਹਿਲਾਂ ਵਾਲਾ ਅੰਡਾ ਦੇਖੋ, ਅੱਧਾ ਬਣ ਗਿਆ ਸੀ ਤੇ ਅੱਧਾ ਦੇਖੋ ਕੀ ਹਾਲ ਹੋ ਗਿਆ।
ਦੋ ਤੋਂ ਹਾਏ ਹਾਏ, ਆ ਤਾਂ ਬੜਾ ਟੈਂਪਰੇਚਰ ਬਣਿਆ ਪਿਆ। ਲੈ ਤਾਂ ਫੁੱਲਣ ਲੱਗ ਗਈ ਰੋਟੀ।
ਕਰੀ ਦੂਜਾ ਪਾਸਾ। ਆਹ ਦੇਖੋ ਦੋਸਤੋ, ਰੋਟੀ ਫੁੱਲ ਰਹੀ,
ਇਹ ਆ ਚੱਕੋ, ਆਵੇ ਰੋਟੀ ਬਣਦੀ ਪਈ ਐ।
ਇੱਧਰ ਦੇਖੋ ਰੋਟੀ ਬਣ ਰਹੀ ਹੈ ਦੋਸਤੋ। ਇੱਧਰ ਦੇਖੋ ਤੁਸੀਂ, ਤੁਸੀਂ ਵੀ ਟਰਾਈ ਜ਼ਰੂਰ ਕਰਿਓ।
ਹਾਂਜੀ, ਪੂਰੇ ਤਿੱਖੜ ਦੁਪਹਿਰੇ
ਸਿਖਰ ਦੁਪਹਿਰ ਇੱਕ ਦੋ ਵਜੇ ਦੀ ਗੱਲ ਆ ਦੋਸਤੋ। ਆ ਦੇਖੋ ਤੁਸੀਂ,
ਤੁਸੀਂ ਬਾਰਾਂ ਇੱਕ ਵਜੇ ਬਸ ਟਰਾਈ ਕਰ ਲਿਓ।
ਆਹ ਫੁੱਲ ਗਈ, ਫੁੱਲ ਫੁੱਲ ਗਈ, ਫੁੱਲ ਗਈ, ਫੁੱਲ ਗਈ, ਫੁੱਲ ਗਈ, ਫੁੱਲ ਗਈ, ਫੁੱਲ ਗਈ ਪਵਨ, ਫੁੱਲ ਗਈ।
ਸਹੀ ਗੱਲ ਆ। ਹਾਏ।
ਦੋਸਤੋ ਬਹੁਤ ਹੀ ਜ਼ਿਆਦਾ ਗਰਮੀ ਸੀ ਤੇ ਉੱਥੇ ਜਾਨ ਮਤਲਬ ਕਿ ਨਿਕਲ ਰਹੀ ਸੀ। ਤੇ ਆਹ ਤੁਸੀਂ ਰੋਟੀ ਦੇਖੋ, ਸ਼ਾਇਦ ਤੁਹਾਨੂੰ ਦਿਸ ਰਹੀ ਹੋਊਗੀ ਰੋਟੀ ਮਤਲਬ ਕਿ ਬਾਹਰ ਟੈਂਪਰੇਚਰ ਤੇ ਫੁੱਲ ਗਈ।
ਹਾਂਜੀ
ਚੱਕੀ ਪਵਨ, ਇੰਨੀ ਜ਼ਿਆਦਾ ਗਰਮੀ ਮੈਂ ਕਦੀ ਨਹੀਂ ਦੇਖੀ। ਆਹ ਦੇਖੋ ਤੁਸੀਂ, ਆਹ ਰੋਟੀ ਦੇਖੋ। ਤੇ ਇੱਧਰ ਤੁਹਾਨੂੰ ਪਵਨ ਕੋਲੇ ਆਂਡਾ ਦਿਖਾਉਣੇ ਦੋਸਤੋ।
ਹਾਂਜੀ, ਆਹ ਦੇਖੋ
ਆਹ ਦੇਖੋ ਦੋਸਤੋ ਆਂਡਾ AMlate ਬਣ ਗਿਆ।
AMlate, ਆਹ ਦੇਖੋ ਬਣ ਗਿਆ।
ਇਹ ਸੌਫਟ ਹੁੰਦਾ ਥੋੜਾ, ਛੇਤੀ ਬਣ ਗਿਆ। ਤੇ ਰੋਟੀ ਤੁਸੀਂ ਆਹ ਦੇਖੋ, ਓ ਹੋ ਹੋ ਆਪਾਂ
ਜੇ ਆਪਾਂ ਹੋਰ ਮਤਲਬ ਫਿਰ ਆਪਾਂ ਨੂੰ ਜ਼ਿਆਦਾ ਟਾਈਮ ਉੱਥੇ ਬਹਿਣਾ ਪੈਣਾ ਸੀਗਾ ਤੇ ਮੈਨੂੰ ਲੱਗਦਾ ਇਹ ਪੂਰਾ ਮਤਲਬ ਕਿ ਖਾਣ ਯੋਗ ਬਣ ਜਾਣੀ ਸੀ, ਹੁਣ ਥੋੜੀ ਜਿਹੀ ਕੱਚੀ ਰਹਿ ਗਈ ਆ।
ਤੇ ਸੋ ਦੋਸਤੋ ਤੇ
ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਨਾ, ਤੁਹਾਨੂੰ ਯਕੀਨ ਆ ਜਾਊਗਾ।
ਤੇ ਏਅਰਟੈਲ ਏਅਰਟੈਲ ਵਾਲਿਆਂ ਦਾ ਮੈਸੇਜ ਵਾਕਿਆ ਚੰਗਾ ਸੀਗਾ ਵੀ ਚਾਰ ਦਿਨ ਇਹ ਕਿਹੜੀ ਹੀਟ ਵੇਵ ਆ, ਹੀਟ ਵੇਵ ਪੈਣੀ ਆ।
ਸਿਖਰ ਦੁਪਹਿਰੇ ਪੂਰਾ। ਹਾਂਜੀ ਹਾਂਜੀ
ਤੇ ਦੋਸਤੋ ਇਹ ਤਾਂ ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਪੈਣੇ, ਨਹੀਂ ਤਾਂ ਆਉਣ ਵਾਲਾ ਕੰਮ ਤਾਂ ਦੁਬਈ ਵਾਲੇ ਬਣ ਜਾਣਾ ਇੱਥੇ।
ਹਾਂਜੀ ਤੇ ਆਪਾਂ।